Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਡੋਨਲਡ ਟਰੰਪ ਤੇ ਟੈਰਿਫਾਂ ਦੇ ਉੱਤੇ ਜਿਹੜੀ ਅਦਾਲਤ ਨੇ ਰੋਕ ਲਾਈ ਆ ਤੇ ਆਪਾਂ ਜਿਹੜੀ ਇੱਕ ਅਦਾਲਤ ਨੇ ਉਹਨੂੰ ਫੇਰ ਪੌਜ਼ ਕਰ ਦਿੱਤਾ, ਇਹਦੇ ਬਾਰੇ। ਦੂਜਾ, ਚੀਨ ਦੇ ਵਿਦਿਆਰਥੀਆਂ ਦੇ ਵੀਜ਼ਿਆਂ ਸੰਬੰਧੀ ਨਵੀਂ ਯੋਜਨਾ ਤੇ ਗੱਲਬਾਤ ਕਰਾਂਗੇ। ਇੱਕ ਗੱਲਬਾਤ ਕਰਨੀ ਐਲਨ ਮਸਕ ਦੀ ਡੌਜ ਛੱਡ ਦਿੱਤੀ ਉਹਨਾਂ ਨੇ, ਤੇ ਇੱਕ ਗੱਲਬਾਤ ਕਰਨੀ ਉਹਦੇ ਤੋਂ ਬਾਅਦ ਆਪਾਂ ਰਾਬਰਟ ਐਫ ਕੈਨੇਡੀ ਦੇ ਜਿਹੜੇ ਵੈਕਸੀਨ ਸੰਬੰਧੀ ਫੈਸਲਾ ਆ, ਉਹਦੇ ਸੰਬੰਧੀ ਵਿਵਾਦ ਜਾਰੀ ਆ ਤੇ ਸਿਆਟਲ ਪੁਲਿਸ ਮੁਖੀ ਦਾ ਤੇ ਮੇਅਰ ਦਾ ਵਿਵਾਦ ਆਪਸ ਦੇ ਵਿੱਚ ਪਿਆ, ਇਹਦੇ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਟੈਰਿਫ ਦੇ ਸੰਬੰਧ ਦੇ ਵਿੱਚ ਫੈਸਲੇ ਬਹੁਤ ਬਦਲ ਰਹੇ ਨੇ। ਪਹਿਲਾਂ ਟੈਰਿਫ ਲਾ ਦਿੱਤੇ ਗਏ ਸੀ ਸਾਰੇ ਦੇਸ਼ਾਂ ਦੇ ਨਾਲ, ਰਾਸ਼ਟਰਪਤੀ ਟਰੰਪ ਨੇ ਗੱਲਬਾਤ ਕਰ ਲਈ ਸੀ, ਯੂਕੇ ਦੇ ਨਾਲ ਰੀਸੈਂਟਲੀ ਕੀਤੀ ਆ। ਹੁਣ ਅੱਜ ਫੈਸਲਾ ਇਹ ਆਇਆ ਕਿ ਕੋਰਟ ਨੇ ਇਹ ਟੈਰਿਫ ਨੂੰ ਰੋਕ ਦਿੱਤਾ। ਯੂ ਐਸ ਫੈਡਰਲ ਕੋਰਟ ਨੇ ਉਹਨੇ ਪ੍ਰੈਜ਼ੀਡੈਂਟ ਟਰੰਪ ਦੇ ਜਿਹੜੇ ਗਲੋਬਲ ਟੈਰਿਫ ਸੀ ਉਹਨਾਂ ਦੇ ਉੱਤੇ ਕਹਿ ਦਿੱਤਾ ਕਿ ਤੁਹਾਡੇ ਕੋਲ ਜਿਹੜਾ ਲੀਗਲ ਪਾਵਰ ਹੈ ਨਹੀਂ ਕਿ ਤੁਸੀਂ ਇਹ ਟੈਰਿਫ ਲਾ ਸਕੋ, ਉਸ ਫੈਸਲੇ ਦੇ ਉੱਤੇ ਰੋਕ ਲਾ ਦਿੱਤੀ। ਪਹਿਲਾਂ ਜੇ ਫੈਸਲਾ ਆਇਆ, ਉਹਦੇ ਨਾਲ ਹੀ ਅਗਲਾ ਫੈਸਲਾ ਇਹ ਆ ਗਿਆ ਕਿ ਇੱਕ ਹੋਰ ਅਦਾਲਤ ਨੇ, ਜਿਹੜੀ ਲੋਅਰ ਕੋਰਟ ਸੀ, ਉਹਨੇ ਇਹ ਫੈਸਲਾ ਦਿੱਤਾ ਕਿ ਰਾਸ਼ਟਰਪਤੀ ਟਰੰਪ ਨੇ ਜਿੰਨੇ ਟੈਰਿਫ ਲਾਏ ਉਹਨੂੰ ਰੋਕ ਦਿੱਤਾ ਜਾਵੇ, ਔਰ ਦੂਜੀ ਅਦਾਲਤ ਨੇ, ਉੱਚ ਅਦਾਲਤ ਨੇ ਇਹ ਫੈਸਲਾ ਕਰ ਦਿੱਤਾ ਕਿ ਨਹੀਂ, ਉਸ ਅਦਾਲਤ ਦੇ ਫੈਸਲੇ ਦੇ ਉੱਤੇ ਅਸੀਂ ਰੋਕ ਲਾਉਂਦੇ ਹਾਂ। ਇਹਦਾ ਮਤਲਬ ਇਹ ਆ ਕਿ ਹੁਣ ਉਹ ਟੈਰਿਫ ਪਹਿਲਾਂ ਵਾਂਗੂ ਹੀ ਰਹਿਣਗੇ। ਸੋ ਦੋ ਅੱਜ ਖਬਰਾਂ ਇੱਕੋ ਜਿਹੜੀਆਂ ਇੱਕੋ ਦਿਨ ਦੇ ਵਿੱਚ ਆਈਆਂ ਔਰ ਦੋਵੇਂ ਬਹੁਤ ਵੱਡੀਆਂ ਖਬਰਾਂ। ਪਹਿਲੀ ਖਬਰ ਕਿ ਇੱਕ ਕੋਰਟ ਰੋਕ ਲਾ ਰਹੀ ਹੈ ਟਰੰਪ ਦੇ ਟੈਰਿਫ ਦੇ ਉੱਤੇ ਜਿਹੜੇ ਇਹਨਾਂ ਨੇ ਲਾਏ ਆ, ਤੇ ਦੂਜੀ ਜਿਹੜੀ ਅਦਾਲਤ ਆ ਉਹਨੇ ਇਸ ਮਾਮਲੇ ਦੇ ਉੱਤੇ ਕਿਹਾ ਕਿ ਨਹੀਂ, ਉਸ ਫੈਸਲੇ ਤੇ ਰੋਕ ਲਾਈ ਗਈ, ਕਿਉਂਕਿ ਵਾਈਟ ਹਾਊਸ ਨੇ ਜਾਣਾ ਸੀ ਕੋਰਟ ਦੇ ਵਿੱਚ ਤੇ ਉਹਨਾਂ ਨੇ ਆਪਣਾ ਪੱਖ ਰੱਖਣਾ ਸੀ। ਸੋ ਇਹ ਮਾਮਲਾ ਇਸ ਵੇਲੇ ਬਹੁਤ ਜਿਹੜਾ ਚਰਚਾ ਦੇ ਵਿੱਚ ਆ। ਜਦੋਂ ਦੇ ਰਾਸ਼ਟਰਪਤੀ ਟਰੰਪ ਸੱਤਾ ਦੇ ਵਿੱਚ ਆਏ ਨੇ, ਉਦੋਂ ਦੀ ਇਸ ਮਾਮਲੇ ਦੇ ਵਿੱਚ ਗੱਲਬਾਤ ਸਪਸ਼ਟ ਨਹੀਂ ਹੋ ਰਹੀ। ਕਦੇ ਇੱਕ ਫੈਸਲਾ ਆਉਂਦਾ, ਕਦੇ ਦੂਜਾ ਫੈਸਲਾ ਆਉਂਦਾ। ਹੁਣ ਇੱਥੇ ਜਿਹੜੀ ਕੋਰਟ ਨੇ ਲਾਈ ਸੀ ਪਹਿਲਾਂ ਪਾਬੰਦੀ, ਉਹਨਾਂ ਕੋਲੇ ਆਧਾਰ ਇਹ ਸੀ ਇਸ ਗੱਲ ਦਾ ਕਿ ਰਾਸ਼ਟਰਪਤੀ ਟਰੰਪ ਇਹ ਫੈਸਲਾ ਲੈ ਹੀ ਨਹੀਂ ਸਕਦੇ। ਅੰਤਰਰਾਸ਼ਟਰੀ ਪੱਧਰ ਦੇ ਉੱਤੇ ਜਿੰਨੇ ਇਹ ਟੈਰਿਫ ਲਾਉਣੇ ਆ, ਕੀ ਕਰਨਾ, ਇਹ ਫੈਸਲਾ ਰਾਸ਼ਟਰਪਤੀ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਨਹੀਂ ਆਉਂਦਾ, ਇਹ ਕਾਂਗਰਸ ਦੇ ਮਤਲਬ ਉਹਦੇ ਅਧਿਕਾਰ ਖੇਤਰ ਦੇ ਵਿੱਚ ਆ। ਕਾਂਗਰਸ ਦਾ ਮਤਲਬ ਹਾਊਸ ਆਫ ਰਿਪਰੈਜ਼ੈਂਟੇਟਿਵ ਤੇ ਦੂਜਾ ਸੈਨੇਟ। ਇਹ ਫੈਸਲਾ ਕਰ ਸਕਦੀ ਵੀ ਕਿੰਨੇ ਟੈਰਿਫ ਲਾਉਣੇ ਆ ਤੇ ਕਿੰਨੇ ਟੈਰਿਫ ਨਹੀਂ ਲਾਉਣੇ। ਇਹ ਅਮਰੀਕੀ ਜਿਹੜਾ ਅਮਰੀਕਾ ਦਾ ਕਨਸਟੀਟਿਊਸ਼ਨ ਆ ਉਹਦੇ ਉਲਟ ਆ। ਉਹਦੇ ਤੋਂ ਬਾਅਦ ਹੁਣ ਖੈਰ ਉਹ ਫੈਸਲਾ ਬਦਲ ਗਿਆ, ਪਰ ਜਿਹੜਾ ਰਾਸ਼ਟਰਪਤੀ ਟਰੰਪ ਨੇ ਇੱਕ ਲਾ ਵਰਤਿਆ ਸੀ, ਪਤਾ ਇਹਨਾਂ ਨੂੰ ਵੀ ਸੀਗਾ ਇੱਦਾਂ ਨਹੀਂ ਹੋ ਸਕਦਾ, ਇੰਨੇ ਟੈਰਿਫ ਨਹੀਂ ਲਾਏ ਜਾ ਸਕਦੇ, ਇਹ ਸਾਰਿਆਂ ਨੂੰ ਪਤਾ ਸੀ ਬਿਨਾਂ ਕਾਂਗਰਸ ਦੀ ਮਨਜ਼ੂਰੀ ਤੋਂ।
ਰਾਸ਼ਟਰਪਤੀ ਟਰੰਪ ਨੇ ਜਿਹੜਾ ਲੌਜਿਕ ਦਿੱਤਾ ਸੀ ਉਹਦੇ ਪਿੱਛੇ ਉੱਨੀ ਸੌ ਸਤੱਤਰ ਦਾ ਐਮਰਜੈਂਸੀ ਲਾ ਆ, ਜਿਹੜਾ ਜਸਟੀਫਾਈ ਕਰਦਾ ਨਾ ਟੈਰਿਫਸ ਨੂੰ, ਪਰ ਕੋਰਟ ਕਹਿੰਦੀ ਆ ਕਿ ਇਹ ਲਾ ਅਲਾਓ, ਮਤਲਬ ਇੱਦਾਂ ਇਹਨਾਂ ਟੈਰਿਫ ਨੂੰ ਇਸ ਪੱਧਰ ਦੇ ਉੱਤੇ ਯੂਜ਼ ਨਹੀਂ ਕਰ ਸਕਦੇ, ਤੁਸੀਂ ਲਾ ਨਹੀਂ ਸਕਦੇ, ਕਿਉਂਕਿ ਕਾਨੂੰਨੀ ਆਧਾਰ ਰਾਸ਼ਟਰਪਤੀ ਟਰੰਪ ਕੋਲ ਵੀ ਸੀਗਾ ਟੈਰਿਫ ਲਾਉਣ ਦਾ, ਅਦਾਲਤ ਕੋਲੇ ਜਿਹੜਾ ਉਹਨਾਂ ਨੇ ਆਧਾਰ ਦੇ ਉੱਤੇ ਟੈਰਿਫ ਲਾਏ ਉੱਨੀ ਸੌ ਸਤੱਤਰ ਦੇ ਐਮਰਜੈਂਸੀ ਲਾ ਦੇ ਤਹਿਤ, ਅਦਾਲਤ ਨੇ ਕਹਿ ਦਿੱਤਾ ਕਿ ਨਹੀਂ, ਉਹ ਲਾ ਠੀਕ ਨਹੀਂ ਆ। ਹੁਣ ਖੈਰ ਅਗਲੀ ਅਦਾਲਤ ਨੇ ਜਿਹੜਾ ਫੈਸਲਾ ਦਿੱਤਾ ਤੇ ਅੰਤਮ ਫੈਸਲਾ ਤੇ ਬਾਅਦ ਦੇ ਵਿੱਚ ਪਤਾ ਲੱਗੂਗਾ। ਇਹਨਾਂ ਮਾਮਲਾ ਟੈਰਿਫ ਤੇ ਲਾ ਦਿੱਤੇ ਸੀ, ਪਰ ਚੌਦਾਂ ਸਟੇਟਾਂ ਨੇ ਤੇ ਜਿੰਨੇ ਸਮਾਲ ਜਿਹੜੇ ਹੈਗੇ ਆ ਜਿਹੜੇ ਬਿਜ਼ਨੈਸਸ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਦੇ ਉੱਤੇ ਕੇਸ ਕੀਤਾ ਆ। ਦੋ ਕੇਸ ਚੱਲਦੇ ਆ, ਇੱਕ ਸਮਾਲ ਬਿਜ਼ਨਸ ਦਾ ਤੇ ਦੂਜਾ ਕੁਛ ਅਮਰੀਕਾ ਦੀਆਂ ਜਿਹੜੀਆਂ ਸਟੇਟਸ ਨੇ ਉਹ ਇਕੱਠੀਆਂ ਹੋਈਆਂ ਨੇ। ਸੋ ਇਹਦਾ ਜਿਹੜਾ ਫਰਕ ਪੈਣਾ ਸੀ, ਤੋਂ ਹੁਣ ਜਿਹੜੀ ਵਾਈਟ ਹਾਊਸ ਜਿਹੜੇ ਆ ਉਹ ਕੋਰਟ ਦੇ ਡਿਸੀਜਨ ਦੇ ਉੱਤੇ ਗਏ ਤੇ ਫਾਈਨਲ ਡਿਸੀਜਨ ਹੁਣ ਕਦੋਂ ਆਉਂਦਾ ਉਹਦੇ ਬਾਰੇ ਪਤਾ ਲੱਗੂਗਾ। ਪਰ ਇਹ ਦੋਵੇਂ ਖਬਰਾਂ ਜਿਹੜੀਆਂ ਇਹਨਾਂ ਨੇ ਅੱਜ ਮਾਰਕ ਜਦੋਂ ਮਾਰਕੀਟ 'ਚ ਹਲਚਲ ਹੋਈ ਹੈ, ਜਦੋਂ ਪਹਿਲੀ ਖਬਰ ਆਈ ਹੈ ਕਿ ਟੈਰਿਫ ਰੋਕ ਦਿੱਤੇ ਗਏ ਆ, ਤਾਂ ਮਾਰਕੀਟ ਨੇ ਬਹੁਤ ਪੋਜ਼ਿਟਿਵਲੀ ਰਿਸਪੌਂਡ ਕੀਤਾ ਇਹ ਸਾਰੇ ਕੁਛ ਦੇ ਉੱਤੇ। ਉਹਨਾਂ ਨੇ ਜਿਹੜਾ ਜਿਹੜੀ ਇਕਨੋਮੀ ਆ ਜਿਹੜੀਆਂ ਇਹ ਸਾਰੇ ਕੁਛ ਦੇ ਉੱਤੇ ਉਹਦਾ ਬਹੁਤ ਹਾਂ ਪੱਖੀ ਅਸਰ ਪਿਆ। ਸੋ ਹੁਣ ਔਰ ਇਹ ਵੀ ਕਿਹਾ ਸੀ ਉਹਨਾਂ ਨੇ ਕਿ ਜੇ ਇਹ ਰੂਲਿੰਗ ਜਿਹੜੀ ਆ ਰਹਿੰਦੀ ਆ, ਸਟੈਂਡ ਕਰਦੀ ਆ, ਤਾਂ ਜਿਹੜੇ ਕੋਈ ਟੈਰਿਫ, ਕਿਉਂਕਿ ਟੈਰਿਫ ਲੱਗ ਗਏ ਤਾਂ ਦੇ ਦਿੱਤੇ ਆ, ਵੀ ਜੇ ਟੈਰਿਫ ਦੇ ਦਿੱਤੇ ਆ ਉਹ ਪੈਸੇ ਵਾਪਸ ਮਿਲ ਸਕਦੇ ਆ, ਪਰ ਉਹਦੇ ਤੇ ਅਗਲਾ ਫੈਸਲਾ ਲੈ ਲਿਆ ਗਿਆ। ਫਾਈਨਲ ਫੈਸਲਾ ਕਦੋਂ ਆਉਂਦਾ ਇਹਦੇ ਬਾਰੇ ਗੱਲਬਾਤ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਸਕਦੀ ਆ। ਅਗਲੀ ਖਬਰ ਵੀਜ਼ਿਆਂ ਬਾਰੇ, ਤੇ ਵੀਜ਼ੇ ਖਾਸ ਤੌਰ ਦੇ ਉੱਤੇ ਚੀਨ ਦੇ ਸਟੂਡੈਂਟਸ ਦੇ। ਹਾਰਵਰਡ ਯੂਨੀਵਰਸਿਟੀ ਦੇ ਨਾਲ ਜਾਂ ਦੂਜੀਆਂ ਯੂਨੀਵਰਸਿਟੀਆਂ ਦੇ ਨਾਲ ਟਰੰਪ ਪ੍ਰਸ਼ਾਸਨ ਦਾ ਜਿਹੜਾ ਰੌਲਾ ਰੱਪਾ ਚੱਲਦਾ ਰਿਹਾ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਰਹੇ ਹਾਂ। ਜਿਹੜਾ ਹੁਣ ਇਹਨਾਂ ਨੇ ਇੱਕ ਯੋਜਨਾ ਬਣਾ ਰਿਹਾ ਅਮਰੀਕਾ ਕਿ ਜਿਹੜੇ ਸਟੂਡੈਂਟ ਚੀਨ ਦੇ ਸਟੂਡੈਂਟ ਅਮਰੀਕਾ ਪੜ੍ਹਨ ਆਉਂਦੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਊਗਾ। ਨਿਸ਼ਾਨਾ ਬਣਾਇਆ ਜਾਊਗਾ ਵੀ ਉਹਨਾਂ ਨੂੰ ਦੇਖਿਆ ਜਾਊਗਾ ਤੇ ਕੋਸ਼ਿਸ਼ ਕੀਤੀ ਜਾਊਗੀ ਵੀ ਉਹ ਇੱਥੇ ਕੋਈ ਵੀ ਉੱਦਾਂ ਦੀ ਗੱਲਬਾਤ ਨਾ ਕਰ ਸਕਣ। ਚੀਨ ਦੇ ਸਟੂਡੈਂਟਾਂ ਦਾ ਦੇਖਣਾ ਕੀ ਆ ਵੀ ਕੀ ਖਾਸ ਕਰ ਕੁਛ ਜਿਹੜੇ ਸੈਂਸਿਟਿਵ ਸਬਜੈਕਟ ਪੜ੍ਹਨ ਆਏ ਆ ਉਹਨਾਂ ਦੇ ਉੱਤੇ ਸਵਾਲ ਆ। ਤੇ ਦੂਜਾ ਇਹ ਇਹਨਾਂ ਨੇ ਕਿਹਾ ਕਿ ਜਿਹੜੇ ਚਾਈਨੀਜ਼ ਸਟੂਡੈਂਟ ਸਪੈਸ਼ਲੀ ਜਿਨ੍ਹਾਂ ਦਾ ਸਬੰਧ ਚੀਨ ਦੀ ਕਮਿਊਨਿਸਟ ਪਾਰਟੀ ਦੇ ਨਾਲ ਆ, ਚਾਹੇ ਸਿੱਧੇ ਰੂਪ ਦੇ ਵਿੱਚ ਚਾਹੇ ਅਸਿੱਧੇ ਰੂਪ ਦੇ ਵਿੱਚ, ਉਹਨਾਂ ਵਿਦਿਆਰਥੀਆਂ ਨੂੰ ਇਹ ਕਹਿੰਦੇ ਅਸੀਂ ਨਹੀਂ ਇੱਥੇ ਮਤਲਬ ਪੜ੍ਹਨ ਨਹੀਂ ਦੇਣਾ। ਰੀਜ਼ਨ ਬੜਾ ਸਿੱਧਾ ਆ, ਜਿਹੜੀ ਇਸ ਵੇਲੇ ਬਹੁਤ ਵੱਡੀ ਇੱਕ ਟੈਨਸ਼ਨ ਅਮਰੀਕਾ ਤੇ ਚੀਨ ਦੇ ਵਿਚਕਾਰ ਬਣੀ ਆ, ਟ੍ਰੇਡ ਵਾਰ ਆ, ਪੋਲੀਟੀਕਲ ਡਿਸਐਗਰੀਮੈਂਟ ਆ, ਉਹਦੇ ਤਹਿਤ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਹਨਾਂ ਨੂੰ ਇੱਥੇ ਨਹੀਂ ਪੜ੍ਹਨ ਦੇਣਾ। U S Secretary of State Marco Rubio ਨੇ ਕਿਹਾ ਕਿ ਅਮਰੀਕਾ ਹੁਣ ਚਾਈਨੀਜ਼ ਤੇ ਹਾਂਗਕਾਂਗ ਤੋਂ ਆਉਣ ਵਾਲੇ ਸਟੂਡੈਂਟਾਂ ਦੀਆਂ ਜਿਹੜੀਆਂ ਫਿਊਚਰ ਵੀਜ਼ਾ ਐਪਲੀਕੇਸ਼ਨ ਆ ਉਹਦੇ ਉੱਤੇ ਚੈੱਕ ਜ਼ਿਆਦਾ ਕਰਨਗੇ।
ਅੰਬੈਸੀ ਦਾ ਐਕਸ਼ਨ, ਅਮਰੀਕਾ ਦੀਆਂ ਜਿਹੜੀਆਂ ਅੰਬੈਸੀਆਂ ਨੇ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ, ਆਪਾਂ ਪਹਿਲਾਂ ਵੀ ਖਬਰ ਕੀਤੀ ਹੈ ਕਿ ਨਵੀਆਂ ਵੀਜ਼ਾ ਅਪਾਇੰਟਮੈਂਟਸ ਜਿਹੜੀਆਂ ਕਿਸੇ ਦੀਆਂ ਵੀ ਉਹ ਨਾ ਲਓ ਤੇ ਜਿਹੜਾ ਸੋਸ਼ਲ ਮੀਡੀਆ ਚੈੱਕ ਆ ਜਾਂ ਬੈਕਗਰਾਉਂਡ ਚੈੱਕ ਆ, ਉਹਨੂੰ ਜ਼ਿਆਦਾ ਸਖਤ ਕਰ ਦਿਓ। ਜਿੰਨੇ ਇੰਟਰਨੈਸ਼ਨਲ ਸਟੂਡੈਂਟ ਪੜ੍ਹਨ ਆਉਂਦੇ ਆ ਇੱਥੇ, ਇਹ ਬਹੁਤੇ ਚੀਨ ਤੋਂ ਆਉਂਦੇ ਆ ਜਾਂ ਇੰਡੀਆ ਤੋਂ ਆਉਂਦੇ ਆ, ਬਾਕੀ ਥੋੜ੍ਹੇ ਬਹੁਤੇ ਬਾਕੀ ਮੁਲਕਾਂ ਤੋਂ ਆਉਂਦੇ ਆ। ਲਗਭਗ ਦੋ ਲੱਖ ਅੱਸੀ ਹਜ਼ਾਰ ਚੀਨ ਦੇ ਸਟੂਡੈਂਟ ਅਮਰੀਕਾ ਦੇ ਵਿੱਚ ਸੀਗੇ ਲਾਸਟ ਈਅਰ, ਦੋ ਲੱਖ ਅੱਸੀ ਹਜ਼ਾਰ। ਸੋ ਇਹ ਗੱਲ ਹਜੇ ਕਲੀਅਰ ਨਹੀਂ ਹੋਈ ਕਿ ਉਹਨਾਂ ਦਾ ਵੀਜ਼ੇ ਦਾ ਕੀ ਬਣੂਗਾ, ਪਰ ਬਹੁਤ ਸਾਰੇ ਜਿਹੜੇ ਆ ਉਹ ਪਹਿਲਾਂ ਹੀ ਇਹਦੇ ਤੋਂ ਚਿੰਤਤ ਨੇ। ਚੀਨ ਨੇ ਇਹਦਾ ਬਹੁਤ ਜ਼ਬਰਦਸਤ ਵਿਰੋਧ ਕੀਤਾ ਕਿ ਉਹ ਚਾਹੁੰਦੇ ਆ ਕਿ ਅਮਰੀਕਾ ਜਿਹੜਾ ਉਹ ਚੀਨ ਦੇ ਸਟੂਡੈਂਟਸ ਦੇ ਨਾਲ ਫੇਅਰਲੀ ਟਰੀਟ ਕਰੇ, ਉਹਨਾਂ ਦੇ ਨਾਲ ਰਿਲੇਸ਼ਨ ਵਧਾਵੇ। ਯੂਨੀਵਰਸਿਟੀ ਦਾ ਕੰਸਰਨ ਆ ਜਿਹੜਾ, ਯੂਨੀਵਰਸਿਟੀਆਂ ਜਿਵੇਂ ਹਾਰਵਰਡ ਆ, ਉਹ ਇਹ ਕਹਿੰਦੀ ਆ ਕਿ ਇੰਟਰਨੈਸ਼ਨਲ ਸਟੂਡੈਂਟਸ ਜਿਹੜਾ ਉਹਨੂੰ ਗਵਾਉਣ ਦੇ ਨਾਲ ਜਿਹੜਾ ਫਾਈਨੈਂਸ਼ੀਅਲ ਜਾਂ ਇਮੋਸ਼ਨਲੀ ਸਾਰੇ ਕੁਝ ਦੇ ਉੱਤੇ ਅਸਰ ਪਊਗਾ। ਸਟੂਡੈਂਟ ਆਮ ਤੌਰ ਦੇ ਉੱਤੇ ਇਹ ਹਾਇਰ ਟਿਊਸ਼ਨ ਫੀ ਪੇ ਕਰਦੇ ਆ। ਸੋ ਲੀਗਲ ਪੁਸ਼ਬੈਕ ਆ। ਕੁਛ ਟਰੰਪ ਦੀਆਂ ਜਿਹੜੀਆਂ ਪਾਲਿਸੀਜ਼ ਨੇ, ਜਿਹੜੀਆਂ ਬਲੈਕ ਜਿਹੜੇ ਉਹਨਾਂ ਨੂੰ ਬਲੌਕ ਕਰਨ ਦੀਆਂ, ਮਾਫੀ ਚਾਹੁੰਦੇ ਆ, ਜਿਹੜੇ ਫੋਰਨ ਸਟੂਡੈਂਟਸ ਨੂੰ, ਉਹਨਾਂ ਨੂੰ ਯੂ ਐਸ ਕੋਰਟ ਰੋਕ ਵੀ ਰਹੀ ਆ, ਕਿਉਂਕਿ ਹਾਰਵਰਡ ਯੂਨੀਵਰਸਿਟੀ ਵੀ ਅਦਾਲਤ ਦੇ ਵਿੱਚ ਗਈ ਹੈ। ਸੋ ਕੁਛ ਜਿਹੜੇ ਚੀਨ ਦੇ ਸਟੂਡੈਂਟਸ ਨੇ ਉਹ ਹੁਣ ਪਛਤਾ ਰਹੇ ਨੇ ਵੀ ਅਸੀਂ ਕਿਉਂ ਆਏ ਇੱਥੇ, ਕਿਉਂਕਿ ਇਮੋਸ਼ਨਲ ਸਟ੍ਰੈਸ ਵੀ ਆ। ਉਹ ਕਹਿੰਦੇ ਸਾਨੂੰ ਇਹ ਨਹੀਂ ਪਤਾ ਵੀ ਇੱਥੇ ਬਣਨਾ ਕੀ ਆ। ਦੂਜਾ ਚੀਨ ਦੀ ਚਲੋ ਇਹ ਹਾਲਤ ਆ, ਕੁਛ ਸਟੂਡੈਂਟ ਦੀਆਂ ਹੋਮ ਕੰਟਰੀਜ਼ ਦੇ ਵਿੱਚ ਹਾਲਾਤ ਠੀਕ ਨਹੀਂ ਤੇ ਪਿੱਛੇ ਜਾਣਾ ਨਹੀਂ ਚਾਹੁੰਦੇ, ਇਹਦੇ ਨਾਲ ਵੀ ਇੱਕ ਸੰਕਟ ਪੈਦਾ ਇਸ ਵੇਲੇ ਹੋਇਆ ਹੈ। ਅਗਲੀ ਗੱਲਬਾਤ ਐਲਨ ਮਸਕ ਬਾਰੇ। ਐਲਨ ਮਸਕ ਬਹੁਤ ਪ੍ਰਭਾਵਸ਼ਾਲੀ ਵਿਅਕਤੀ ਅਮਰੀਕਾ ਦੇ ਵਿੱਚ ਹੁਣ ਤੱਕ ਹੈਗੇ ਨੇ ਤੇ ਰਾਜਨੀਤਿਕ ਤੌਰ ਤੇ ਉਹ ਸੀਗੇ, ਕਿਉਂਕਿ ਉਹਨਾਂ ਨੇ ਹੁਣ ਡੋਜ ਨੂੰ ਛੱਡ ਦਿੱਤਾ। ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਅਹੁਦੇ ਤੋਂ ਉਹ ਸਟੈਪ ਡਾਊਨ ਕਰ ਗਏ ਆ ਤੇ ਜਿਹੜਾ ਉਹਨਾਂ ਦਾ ਰੋਲ ਆ ਟਰੰਪ ਐਡਮਿਨਿਸਟ੍ਰੇਸ਼ਨ ਦੇ ਵਿੱਚ, ਉਹਨਾਂ ਨੇ ਇੱਕ ਸਪੈਸ਼ਲ ਐਡਵਾਈਜ਼ਰ ਵਜੋਂ ਸਰਵ ਕੀਤਾ। ਬੜਾ ਥੋੜ੍ਹੇ ਸਮੇਂ ਦਾ ਇਹ ਰੋਲ ਸੀਗਾ। ਐਲਨ ਮਸਕ ਨੂੰ ਸਰਕਾਰ ਨੇ ਇੱਕ ਸਪੈਸ਼ਲ ਰੋਲ ਦਿੱਤਾ ਸੀ ਔਰ ਇਹ ਰੋਲ ਟੈਂਪਰੇਰੀ ਸੀ, ਵਕਤੀ ਸੀ। ਉਹਨਾਂ ਨੇ ਕਿਹਾ ਕੀ ਸੀ ਕਿ ਸਪੈਸ਼ਲ, ਇਹ ਇੱਕ ਸਪੈਸ਼ਲ ਸਰਕਾਰੀ ਮੁਲਾਜ਼ਮ ਆ, ਸਪੈਸ਼ਲ ਗਵਰਨਮੈਂਟ EMPLOYEE। ਮਤਲਬ ਇਹਦਾ ਇਹ ਆ ਕਿ ਸਾਲ ਦੇ ਵਿੱਚ ਇੱਕ ਸੌ ਤੀਹ ਦਿਨ ਹੀ ਕੰਮ ਕਰ ਸਕਦੇ ਆ ਤੇ ਦੂਜਾ ਇਹਨਾਂ ਨੂੰ ਸਾਰੇ ਜਿਹੜੇ ਆਮ ਤੌਰ ਦੇ ਉੱਤੇ ਸਰਕਾਰੀ ਦਿਸ਼ਾ ਨਿਰਦੇਸ਼ ਨੇ ਉਹਨਾਂ ਦੀ ਆਗਿਆ ਦਾ ਪਾਲਣ ਕਰਨ ਦੀ ਜਾਂ ਉਹਨਾਂ ਨੂੰ ਫੋਲੋ ਕਰਨ ਦੀ ਲੋੜ ਨਹੀਂ, ਇਹ ਐਗਜ਼ੈਂਪਟ ਨੇ ਉਹਦੇ ਤੋਂ। ਡੋਜ ਦਾ ਮਤਲਬ ਕੀ ਸੀਗਾ? ਡੋਜ ਦਾ ਮਤਲਬ ਇਹ ਸੀ ਕਿ ਜਿਹੜੀ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਉਹਨਾਂ ਨੇ ਲੀਡ ਕੀਤਾ ਸੀ, ਐਲਨ ਮਸਕ ਦਾ ਇਹ ਕਹਿਣਾ ਸੀ ਵੀ ਸਰਕਾਰ ਦੇ ਵਿੱਚ ਗੜਬੜ ਆ। ਗੜਬੜ ਦਾ ਮਤਲਬ ਇਹ ਆ ਕਿ ਪੈਸਾ ਧੇਲਾ ਵਾਧੂ ਖਰਚਿਆ ਜਾ ਰਿਹਾ, ਕਿ ਮੈਂ ਆਪਣਾ, ਕਿਉਂਕਿ ਇਹ ਬੜੇ ਤਕੜੇ ਬਿਜ਼ਨਸਮੈਨ ਨੇ, ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ, ਵੀ ਮੈਂ ਇਹਨੂੰ ਠੀਕ ਠਾਕ ਕਰ ਦੇਣਾ ਚਾਹੁੰਦਾ।
ਤੇ ਦੂਜਾ ਸਰਕਾਰ ਦਾ ਜਿਹੜਾ ਸਾਈਜ਼ ਛੋਟਾ ਕਰਨਾ, ਮਤਲਬ ਮੁਲਾਜ਼ਮ ਇੰਨੇ ਭਰਤੀ ਕੀਤੇ ਸਰਕਾਰੀ ਮੁਲਾਜ਼ਮ ਜਿਨ੍ਹਾਂ ਦਾ ਖਰਚਾ ਸਰਕਾਰ ਦੇ ਪੈ ਰਿਹਾ, ਉਹ ਕਹਿੰਦੇ ਕੰਮ ਇੰਨਾ ਨਹੀਂ ਕਰਦੇ ਤੇ ਨਾ ਇੰਨਿਆਂ ਦੀ ਲੋੜ ਆ। ਹੁਣ ਇਹ ਇੱਕ ਤਰੀਕੇ ਨਾਲ ਕਹਿ ਕੇ ਵੀ ਮੇਰੇ ਕੋਲੋਂ ਨਹੀਂ ਹੋ ਸਕਦਾ ਇਹ, ਉਹਦਾ ਕਾਰਨ ਇਹਨਾਂ ਨੇ ਦੱਸਿਆ ਜਿਹੜੀ ਬਿਊਰੋਕ੍ਰੇਸੀ ਦੇ ਨਾਲ ਫਰਸਟ੍ਰੇਸ਼ਨ ਆ ਇਹਨਾਂ ਦੀ। ਕਹਿੰਦੇ ਜਿੰਨੀ ਮਾੜੀ ਹਾਲਤ ਅਮਰੀਕਾ ਦੇ ਵਿੱਚ ਇਸ ਪ੍ਰਬੰਧ ਦੀ ਹੋ ਚੁੱਕੀ ਆ, ਉਹ ਇੰਨੀ ਮਾੜੀ ਆ ਕਿ ਜਿਹੜੀ ਮੈਂ ਸੋਚੀ ਨਹੀਂ ਸੀ। ਜਿੰਨੀ ਉਹ ਕਹਿੰਦੇ ਮੈਂ ਸੋਚ ਕੇ ਇਹਨੂੰ ਠੀਕ ਕਰਨ ਆਇਆ ਸੀ, ਇਹ ਉਹਦੇ ਤੋਂ ਵੀ ਮਾੜੀ ਆ। ਇਹਦਾ ਮਤਲਬ ਇੱਕ ਵੱਡਾ ਇਹ ਸੰਕਟ ਆ, ਇੱਕ ਡਿਸਐਗਰੀਮੈਂਟ ਆ। ਹੁਣ ਇਹਦੇ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਫੈਡਰਲ ਸਰਕਾਰ ਜਿਹੜੀ ਆ ਉਹਦਾ ਸਿਸਟਮ ਬਹੁਤ ਮਾੜਾ ਹੋ ਚੁੱਕਾ। ਟੈਸਲਾ ਦੇ ਉੱਤੇ ਮਾੜਾ ਅਸਰ ਪਿਆ ਇਹ ਸਾਰੇ ਕੁਛ ਦਾ। ਟੈਸਲਾ ਦੀ ਸੇਲ ਜਿਹੜਾ ਪ੍ਰੋਫਿਟ, ਮਾਫੀ ਚਾਹੁੰਦੇ, ਇਕਹੱਤਰ ਪਰਸੈਂਟ ਥੱਲੇ ਚਲੇ ਗਿਆ, ਸੇਲ ਡ੍ਰੌਪ ਹੋ ਗਈ। ਤੇ ਜਿਹੜਾ ਰਾਜਨੀਤੀ ਦੇ ਵਿੱਚ ਆਉਣ ਦੇ ਨਾਲ ਨੈਗੇਟਿਵ ਇੰਪੈਕਟ ਜਿਹੜਾ ਪਿਆ ਇਹਨਾਂ ਦੇ ਉੱਤੇ, ਟੈਸਲਾ ਦੇ ਉੱਤੇ, ਉਹ ਵੀ ਨੁਕਸਾਨ ਇਹਨਾਂ ਨੂੰ ਹੋਇਆ। ਕੰਟਰੋਵਰਸੀਜ਼ ਬਹੁਤ ਹੋਈਆਂ, ਵਿੱਚੋਂ ਜੇ ਰੌਲਾ ਪੈ ਗਿਆ ਕਿ ਡੋਜ ਨੇ ਇੰਨਾ ਕੰਮ ਕੀਤਾ ਕਿ ਪਚਵੰਜਾ ਬਿਲੀਅਨ ਡਾਲਰ ਬਚਾ ਦਿੱਤੇ, ਤੇ ਬਾਅਦ ਦੇ ਵਿੱਚ ਖੈਰ ਇਹਨਾਂ ਨੇ ਆਪ ਹੀ ਇਹ ਐਡਮਿਟ ਕਰ ਲਿਆ, ਮੰਨਿਆ ਵੀ ਕਿ ਇਹ ਨਹੀਂ ਪਚਵੰਜਾ ਬਿਲੀਅਨ ਡਾਲਰ ਨਹੀਂ ਆ, ਸਗੋਂ ਇਹ ਫਿਗਰ ਗਲਤ ਆ ਤੇ ਇਹਨੂੰ ਜਾਣਬੁੱਝ ਕੇ ਕਹਿ ਲਓ ਜਾਂ ਵਧਾ ਚੜਾ ਕੇ ਪੇਸ਼ ਕੀਤਾ ਗਿਆ। ਡੋਜ ਤੇ ਐਲਨ ਮਸਕ ਨੂੰ ਜਿਹੜੇ ਇਹ ਹੈਗੇ ਨੇ, ਇਹਨਾਂ ਨੂੰ ਕਈ ਲਾ ਸੂਟਸ ਦਾ ਸਾਹਮਣਾ ਕਰਨਾ ਪੈ ਰਿਹਾ। ਕ੍ਰਿਟਿਕ ਇਹ ਕਹਿ ਰਹੇ ਆ ਕਿ ਏਜੰਸੀ ਨੇ ਟਰਾਂਸਪੇਰੈਂਸੀ ਨੂੰ ਵਾਇਓਲੇਟ ਕੀਤਾ ਤੇ ਚੌਦਾਂ ਸਟੇਟਾਂ ਨੇ ਇਹਨਾਂ ਨੂੰ ਸੂ ਕੀਤਾ ਆ ਮਸਕ ਦੀ ਅਪਾਇੰਟਮੈਂਟ ਨੂੰ ਲੈ ਕੇ। ਕੁਝ ਡੈਮੋਕਰੇਟਸ ਨੇ ਅੱਜ ਸੈਲੀਬ੍ਰੇਟ ਕੀਤਾ ਐਲਨ ਮਸਕ ਦੇ ਜਾਣ ਨੂੰ, ਕਿਹਾ ਵੀ ਇਹ ਇੱਕ ਬਹੁਤ ਵੱਡੀ ਜਿੱਤ ਆ ਆਮ ਵਰਕਰਸ ਦੀ। ਪਰ ਜਿਹੜੇ ਰਿਪਬਲਿਕਨ ਜਿਹੜੇ ਟੈਡ ਕਰੂਜ਼ ਵਰਗੇ ਨੇ, ਉਹ ਸਿਫਤ ਕਰ ਰਹੇ ਆ ਇਹਨਾਂ ਦੇ ਕੰਮ ਦੀ ਤੇ ਉਹ ਕਹਿ ਰਹੇ ਵੀ ਅਸਲ ਦੇ ਵਿੱਚ ਸਹੀ ਦੇਸ਼ ਭਗਤ ਜੇ ਕੋਈ ਹੈਗਾ ਤੇ ਉਹ ਐਲਨ ਮਸਕ ਹੀ ਆ। ਹੁਣ ਹੋਊਗਾ ਕੀ ਅੱਗੇ? ਜਿਹੜੇ ਮਸਕ ਨੇ ਉਹ ਚਾਹੁੰਦੇ ਨੇ ਕਿ ਉਹ ਆਪਣੀਆਂ ਸਾਰੀਆਂ ਜਿਹੜੀਆਂ ਕੰਪਨੀਆਂ ਦੇ ਉੱਤੇ ਫੋਕਸ ਕਰਨ, ਚਾਹੇ ਟੈਸਲਾ ਹੈ ਚਾਹੇ ਸਪੇਸ ਐਕਸ ਆ, ਤੇ ਉਹ ਪੋਲਿਟਿਕਸ ਤੋਂ ਥੋੜ੍ਹਾ ਜਿਹਾ ਪਰੇ ਰਹਿਣਗੇ। ਪਰ ਉਹ ਕਹਿੰਦੇ ਹਜੇ ਵੀ ਮੈਂ ਡੋਨੇਟ ਕਰ ਸਕਦਾ ਤੇ ਜੇ ਮੈਨੂੰ ਲੋੜ ਪਵੇ ਮੈਂ ਦੁਬਾਰਾ ਇਨਵੋਲਵ ਹੋ ਸਕਦਾ, ਪਰ ਲੱਗਦਾ ਹੈ ਵੀ ਹਜੇ ਇਹ ਸਾਰੇ ਕੁਝ ਤੋਂ ਪਰੇ ਰਹਿਣਗੇ। ਐਲਾਨ ਇਹਨਾਂ ਨੇ ਪਿੱਛੇ ਜੇ ਕਰ ਦਿੱਤਾ ਸੀ, ਬਹੁਤ ਥੋੜ੍ਹਾ ਜਿਹਾ ਸਮਾਂ ਹੀ ਇਹ ਰਹੇ ਆ, ਪਰ ਮਈ ਦੇ ਵਿੱਚ ਇਹ ਕਹਿੰਦੇ ਸੀ ਇਹ, ਤੇ ਲਗਭਗ ਮਈ ਦੇ ਆਖਰ ਦੇ ਵਿੱਚ ਅੱਜ ਇਹਨਾਂ ਨੇ ਛੱਡ ਕੇ ਜਾਣ ਦਾ ਐਲਾਨ ਵੀ ਕਰ ਦਿੱਤਾ। ਭਵਿੱਖ ਦੇ ਵਿੱਚ ਕਈ ਸਵਾਲ ਖੜ੍ਹੇ ਹੋ ਗਏ ਨੇ ਇਹਦੇ ਨਾਲ ਕਿ ਜਿਹੜੇ ਵਾਅਦੇ ਕਰਕੇ ਇਹ ਆਏ ਸੀ, ਜੋ ਕੁਛ ਕਿਹਾ ਸੀ ਕਿ ਸਰਕਾਰ ਦੇ ਵਿੱਚ ਇੰਨੀਆਂ ਗੜਬੜਾਂ ਆ, ਉਹ ਇਹਨਾਂ ਤੋਂ ਠੀਕ ਨਹੀਂ ਹੋਈਆਂ, ਤੇ ਜਾਂਦੇ ਜਾਂਦੇ ਇਹ ਵੀ ਕਹਿ ਗਏ ਆ ਕਿ ਜਿੰਨੀਆਂ ਗੜਬੜਾਂ ਮੈਂ ਸੋਚਦਾ ਸੀ, ਗੜਬੜਾਂ ਉਹਦੇ ਤੋਂ ਕਿਤੇ ਜ਼ਿਆਦਾ ਹੈ। ਅਗਲਾ ਦੋਸਤੋ, health secretary Robert F Kennedy junior ਦਾ ਫੈਸਲਾ, ਜਿਹੜਾ ਸਰਪ੍ਰਾਈਜ਼ ਇੱਕ ਡਿਸੀਜਨ ਆ, ਉਹਦੇ ਉੱਤੇ ਚਰਚਾ ਕਰਨੀ ਹੈ। ਸਰਪ੍ਰਾਈਜ਼ ਡਿਸੀਜਨ ਤੁਹਾਨੂੰ ਦੱਸ ਦਿੱਤਾ ਸੀ ਆਪਾਂ ਕੱਲ੍ਹ ਕਿ ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀ ਬਈ ਜਿਹੜੇ ਬੱਚੇ ਨੇ, ਸਿਹਤਮੰਦ ਬੱਚੇ ਤੇ ਪ੍ਰੈਗਨੈਂਟ ਔਰਤਾਂ, ਇਹਨਾਂ ਨੂੰ ਕੋਵਿਡ ਵੈਕਸੀਨ ਦੀ ਲੋੜ ਨਹੀਂ ਆ। ਹੁਣ ਉਹਦੇ ਤੋਂ ਬਾਅਦ ਰੌਲੇ ਕਈ ਪੈ ਗਏ ਆ।
ਸਰਕਾਰ ਕੀ ਕਰਦੀ ਆ, ਸੀਡੀਸੀ ਕੀ ਕਰਦੀ ਆ, ਐਫਡੀਏ ਕੀ ਕਰਦੀ ਆ, ਜਿਹੜੇ ਹੈਲਥ ਸੈਕਟਰੀ ਨੇ ਇਹ ਕੀ ਕਰਦੇ ਨੇ, ਇਹ ਸਾਰਿਆਂ ਦੀਆਂ ਗੱਲਾਂ ਬਾਤਾਂ ਆਪਸ ਦੇ ਵਿੱਚ ਰਲ ਨਹੀਂ ਰਹੀਆਂ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਇਹਦਾ ਇੱਕ ਪ੍ਰੋਸੀਜਰ ਆ। ਜਦੋਂ ਵੈਕਸੀਨ ਇਹ ਤੈਅ ਕਰਨਾ ਹੁੰਦਾ ਕਿ ਆਹ ਵੈਕਸੀਨ ਲੱਗਣੀ ਆ, ਨਹੀਂ ਲੱਗਣੀ, ਇਹਦੇ 'ਚ ਤਬਦੀਲੀ ਕਰਨੀ, ਉਹਦਾ ਇੱਕ ਪ੍ਰੋਸੀਜਰ ਆ, ਉਹ ਪ੍ਰੋਸੀਜਰ ਫੋਲੋ ਕੀਤਾ ਜਾਂਦਾ। ਉਹ ਪ੍ਰੋਸੀਜਰ ਕਿਹਾ ਗਿਆ ਵੀ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਜਿਹੜੀ ਗੱਲ ਕਹੀ ਹੈ ਉਹਦੇ ਵਿੱਚ ਫੋਲੋ ਨਹੀਂ ਕੀਤਾ ਗਿਆ। ਜਿਹੜੇ ਜਿਹੜੀਆਂ ਹੁਣ ਵੈਕਸੀਨ ਜਿਹੜੀਆਂ ਹੈਲਦੀ ਚਿਲਡਰਨ ਤੇ ਪ੍ਰੈਗਨੈਂਟ ਔਰਤਾਂ ਦੀ ਉਹਨਾਂ ਦੇ ਲਈ ਆ। ਪਤਾ ਇਹ ਲੱਗਿਆ ਕਿ ਸੈਂਟਰ ਫਾਰ ਡਿਜ਼ੀਜ਼ ਨੂੰ ਦੱਸਿਆ ਹੀ ਨਹੀਂ ਇਹਨਾਂ ਨੇ, ਰਾਬਰਟ ਐਫ ਕੈਨੇਡੀ ਜੂਨੀਅਰ ਨੇ, ਕਿ ਅਸੀਂ ਆਹ ਕਰ ਰਹੇ ਹਾਂ। ਸਗੋਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੋਂ ਪਤਾ ਲੱਗ ਰਿਹਾ ਕਿ ਰਾਬਰਟ ਐਫ ਕੈਨੇਡੀ ਜੂਨੀਅਰ ਕੀ ਕਰ ਰਹੇ ਆ। ਇਹ ਕਿੱਡੀ ਵੱਡੀ ਗੱਲ ਆ। ਮੈਸੇਜ ਬਹੁਤ ਕਨਫਿਊਜ਼ਿੰਗ ਆ। ਕੈਨੇਡੀ ਨੇ ਇੱਕ ਵੀਡੀਓ ਪੋਸਟ ਕੀਤੀ ਆ ਤੇ ਉਹਨਾਂ ਨੇ ਇੱਕ ਪੇਜ ਦੀ ਇੱਕ ਲੈਟਰ ਭੇਜੀ ਆ ਤੇ ਉਹਦੇ 'ਚ ਵਰਡਿੰਗ ਵੱਖਰੀ ਆ। ਉਹ ਜਦੋਂ ਦੋਵਾਂ ਦੇ ਵਿੱਚ ਵਰਡਿੰਗ ਵੱਖਰੀ ਆ ਤੇ ਕਨਫਿਊਜ਼ਨ ਇਹਦੇ ਨਾਲ ਹੈਲਥ ਏਜੰਸੀਜ਼ ਦੇ ਅੰਦਰ ਹੀ ਪੈਦਾ ਹੋ ਗਿਆ ਵੀ ਭਾਈ ਕਿਹੜੀ ਗੱਲ ਮੰਨਣੀ ਹੈ ਤੇ ਕਿਹੜੀ ਨਹੀਂ ਮੰਨਣੀ। ਹੈਲਥ ਸੈਕਟਰੀ ਕਹਿ ਰਹੇ ਆ ਕੋਵਿਡ ਵੈਕਸੀਨ ਜ਼ਰੂਰੀ ਨਹੀਂ ਬੱਚਿਆਂ ਦੇ ਲਈ ਤੇ ਜਿਹੜੇ ਹੈਲਦੀ ਬੱਚੇ ਆ ਤੇ ਜਿਹੜੀਆਂ ਪ੍ਰੈਗਨੈਂਟ ਔਰਤਾਂ ਨੇ। ਸੀਡੀਸੀ ਦੀ ਵੈਬਸਾਈਟ ਤੇ ਹਜੇ ਵੀ ਇਹ ਲਿਖਿਆ ਵੀ ਉਹਨਾਂ ਨੂੰ ਜ਼ਰੂਰੀ ਆ। ਸੋ ਕੀ ਇਹ ਜੇ ਉਹਨਾਂ ਨੇ ਅਨਾਉਂਸ ਕੀਤਾ ਤੇ ਪਹਿਲਾਂ ਜੇ ਉਹ ਪ੍ਰੋਪਰ ਪ੍ਰੋਸੀਜਰ ਫੋਲੋ ਕਰਕੇ ਕੀਤਾ ਆ ਤਾਂ ਕੀ ਉਹਦੇ ਨਾਲ ਹੀ ਵੈਬਸਾਈਟ ਦੇ ਉੱਤੇ ਬਦਲ ਨਹੀਂ ਦੇਣਾ ਚਾਹੀਦਾ? ਕੋਈ ਛੋਟੀ ਮੋਟੀ ਗੱਲ ਨਹੀਂ ਆ। ਦੁਨੀਆ ਦੇ ਸਭ ਤੋਂ ਤਾਕਤਵਰ ਮੁਲਕ ਦੀ ਜਿਹੜੀ ਇੱਕ ਹੈਲਥ ਏਜੰਸੀ ਆ, ਉਹਦੀ ਵੈਬਸਾਈਟ ਦੇ ਉੱਤੇ ਮਿਸ ਇਨਫੋਰਮੇਸ਼ਨ ਨਹੀਂ ਹੋ ਸਕਦੀ ਜਾਂ ਮਿਸਮੈਚ ਨਹੀਂ ਹੋ ਸਕਦਾ ਇਨਫੋਰਮੇਸ਼ਨ ਦਾ ਕਿ ਹੈਲਥ ਸੈਕਟਰੀ ਕੁਛ ਕਹਿ ਰਿਹਾ ਤੇ ਉਹਨਾਂ ਦੀ ਵੈਬਸਾਈਟ ਕੁਛ ਕਹਿ ਰਹੀ ਹੈ। ਉੱਥੇ ਹਜੇ ਵੀ ਕਿਡਸ ਦੇ ਲਈ ਤੇ ਜਿਹੜੇ ਪ੍ਰੈਗਨੈਂਟ ਔਰਤਾਂ ਨੇ ਉਹਨਾਂ ਦੇ ਲਈ ਇਹ ਜ਼ਰੂਰੀ ਹੈ। ਹੁਣ ਐਫ ਡੀ ਏ ਦੇ ਨਾਲ ਅਲੱਗ ਕੰਟਰਡਿਕਸ਼ਨ। ਰੀਸੈਂਟਲੀ ਜਿਹੜੀਆਂ ਪ੍ਰੈਗਨੈਂਟ ਵੂਮਨ ਆ ਉਹ ਹਜੇ ਵੀ ਹਾਈ ਰਿਸਕ ਮੰਨੀਆਂ ਜਾਂਦੀਆਂ ਐਫ ਡੀ ਏ ਦੇ ਹਿਸਾਬ ਦੇ ਨਾਲ ਤੇ ਉਹਨਾਂ ਨੂੰ ਵੈਕਸੀਨ ਲੱਗਣੀ ਚਾਹੀਦੀ ਹੈ। ਇਹ ਇਹ ਐਫ ਡੀ ਏ ਦੀ ਇਹ ਗੱਲ ਵੀ ਕੈਨੇਡੀ ਦੀ ਜਿਹੜੀ ਸਟੇਟਮੈਂਟ ਆ ਉਹਦੇ ਉਲਟ ਜਾ ਰਹੀ ਹੈ। ਹੁਣ ਵਰਡਿੰਗ ਜਿਹੜੀ ਮਿਕਸਡ ਵਰਡਿੰਗ ਦਾ ਕੀ ਆ ਕਿ ਉਹ ਜਿਹੜੀ ਲੈਟਰ ਆ ਜਿਹੜੀ ਉਹਨਾਂ ਨੇ ਭੇਜੀ ਆ ਅਨਕਲੀਅਰ ਆ। ਇੱਕ ਥਾਂ ਤੇ ਉਹਦੇ ਉਹਦੇ ਚ ਲਿਖਿਆ ਆ ਹੈਲਦੀ ਚਿਲਡਰਨ, ਦੂਜੇ ਥਾਂ ਤੇ ਉਹਦੇ ਚ ਲਿਖਿਆ ਆ ਉਹਨਾਂ ਨੇ ਜਿਹੜੇ ਆਲ ਚਿਲਡਰਨ। ਹੁਣ ਇੱਕ ਕਨਫਿਊਜ਼ਨ ਆ ਵੀ ਕੀ ਸਮਝਿਆ ਜਾਵੇ। ਜਿਹੜੇ ਕ੍ਰਿਟਿਕ ਨੇ, ਜਿਵੇਂ ਹੈਲਥ ਐਕਸਪਰਟ ਹੈਗੇ ਨੇ ਡਾਕਟਰ ਪਾਲ ਆਫਿਟ ਵਰਗੇ, ਉਹ ਕਹਿ ਰਹੇ ਨੇ ਕਿ ਇਸ ਮੂਵ ਦੇ ਨਾਲ ਕੋਵਿਡ ਵੈਕਸੀਨ ਤੱਕ ਪਹੁੰਚਣਾ ਜ਼ਿਆਦਾ ਮੁਸ਼ਕਲ ਹੋ ਸਕਦਾ ਆ ਜਿਹੜੇ ਲੋਕ ਇੰਸ਼ੋਰੈਂਸ ਨਾਲ ਕਵਰਡ ਨੇ। ਹੁਣ ਜਿਹੜੇ ਐਕਸਪਰਟ ਇਹ ਵੀ ਮੰਨਦੇ ਆ ਕਿ ਜਿਹੜਾ ਇੱਕ ਵੱਡਾ ਐਫਰਟ ਆ ਕੈਨੇਡੀ ਦਾ ਤੇ ਟਰੰਪ ਐਡਮਿਨਿਸਟ੍ਰੇਸ਼ਨ ਦਾ ਕਿ ਪਬਲਿਕ ਹੈਲਥ ਏਜੰਸੀਜ਼ ਦੇ ਵਿੱਚ ਵਿਸ਼ਵਾਸ ਘਟ ਜਾਊਗਾ ਸੀਡੀਸੀ ਵਰਗੀਆਂ ਦੇ ਵਿੱਚ।
ਵੈਕਸੀਨ ਅਪਰੂਵਲ ਦਾ ਜਿਹੜਾ ਪ੍ਰੋਪਰ ਪ੍ਰੋਸੈਸ ਹੋਣਾ ਚਾਹੀਦਾ, ਉਹਨੂੰ ਇਗਨੋਰ ਕੀਤਾ ਗਿਆ। ਆਮ ਤੌਰ ਦੇ ਉੱਤੇ ਹੁੰਦਾ ਕੀ ਆ, ਵੈਕਸੀਨ ਦੇ ਰਿਵਿਊ ਹੁੰਦੇ ਆ, ਫਿਰ ਉਹਨਾਂ ਨੂੰ ਅਪਰੂਵ ਕੀਤਾ ਜਾਂਦਾ ਇੱਕ ਪ੍ਰੋਸੈਸ ਦੇ ਤਹਿਤ, ਜਿਹਦੇ ਵਿੱਚ ਐਫ ਡੀ ਏ ਤੇ ਸੀ ਡੀ ਸੀ ਦੋਵੇਂ ਪੈਨਲ ਜਿਹੜੇ ਆ ਐਕਸਪਰਟ ਆ ਉਹ ਬੈਠਦੇ ਆ। ਹੁਣ ਇਸ ਸਾਰੇ ਕੁਛ ਦੇ ਵਿੱਚ ਕੈਨੇਡੀ ਨੇ, ਜੌਨ ਐਫ ਕੈਨੇਡੀ ਨੇ ਇਹਨਾਂ ਸਾਰਿਆਂ ਨੂੰ ਬਾਈਪਾਸ ਕਰਕੇ ਸਿੱਧਾ ਐਲਾਨ ਕਰ ਦਿੱਤਾ। ਆ ਜਿਹੜੀ ਸੀ ਡੀ ਸੀ ਦੀ ਇਸ ਵੇਲੇ ਉਹਨਾਂ ਦੀ ਕੋਈ ਪਰਮਾਨੈਂਟ ਡਾਇਰੈਕਟਰ ਤੇ ਹੈ ਨਹੀਂ, ਆਪਾਂ ਜਾਣਦੇ ਹਾਂ। ਸੋ ਹਜੇ ਤੱਕ ਇਹ ਵੀ ਕਲੀਅਰ ਨਹੀਂ ਕਿ ਉੱਥੇ ਅਥਾਰਟੀ ਕੌਣ ਆ ਜਿਹੜਾ ਇਹਨੂੰ ਅਪਰੂਵ ਕਰ ਸਕਦਾ ਜਾਂ ਵੈਕਸੀਨ ਗਾਈਡੈਂਸ ਨੂੰ ਚੇਂਜ ਕਰ ਸਕਦਾ। ਇਹ ਇੱਕ ਵੱਡਾ ਮਾਮਲਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਕੀ ਫੈਸਲਾ ਹੁੰਦਾ ਦੇਖਣ ਵਾਲੀ ਗੱਲ ਹੋਏਗੀ। ਅਗਲੀ ਗੱਲਬਾਤ ਦੋਸਤੋ ਸਿਆਟਲ ਦੇ ਸਾਬਕਾ ਪੁਲਿਸ ਚੀਫ ਬਾਰੇ, ਸਿਆਟਲ ਦੇ ਮੇਅਰ, ਇਹਨਾਂ ਦੇ ਬਾਰੇ ਆਪਸ ਦੇ ਵਿੱਚ ਰੌਲਾ ਆ, ਉਹਦੇ ਤੇ ਗੱਲਬਾਤ ਤੇ ਕਾਫੀ ਚਰਚਾ ਦੇ ਵਿੱਚ ਆਈ ਆ ਔਰ ਜਿਹੜੀਆਂ ਸੁਰਖੀਆਂ ਦੇ ਵਿੱਚ ਰਹੀ ਆ। ਸਾਬਕਾ ਪੁਲਿਸ ਚੀਫ ਨੇ ਸਿਆਟਲ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ, ਐਡਰੀਅਨ ਡਿਆਜ਼ ਐਡਰੀਅਨ ਡਿਆਸ ਨੇ ਹੁਣ ਕੇਸ ਕੀਤਾ। ਉਹ ਕਹਿੰਦੇ ਵੀ ਮੈਨੂੰ ਗਲਤ ਕੱਢਿਆ ਇਹਨਾਂ ਨੇ ਨੌਕਰੀ ਤੋਂ। ਐਡਰੀਅਨ ਡਿਆਜ਼ ਨੂੰ ਸਿਆਟਲ ਦੇ ਮੇਅਰ ਬਰੂਸ ਹੈਲਸ ਹੈਰਸ ਨੇ ਨੌਕਰੀ ਤੋਂ ਕੱਢ ਦਿੱਤਾ ਸੀ ਤੇ ਉਹਦਾ ਹੁਣ ਕਾਰਨ ਦੱਸਿਆ ਜਿਹੜਾ ਐਡਰੀਅਨ ਡਿਆਜ਼ ਨੇ ਕਿ ਕੀ ਕਾਰਨ ਕੀ ਸੀ, ਮੈਨੂੰ ਕੱਢਿਆ ਕਿਉਂ ਜਾਂ ਬਰੂਸ ਹੈਰਲ ਨੇ ਮੈਨੂੰ ਨੌਕਰੀ ਤੋਂ ਕਿਉਂ ਕੱਢ ਦਿੱਤਾ। ਜਿਹੜੀ ਗੱਲ ਇਹ ਕਹਿ ਰਹੇ ਆ ਜਿਹੜੇ ਐਡਰੀਅਨ ਡਿਆਜ਼, ਜਿਹੜੀ ਗੱਲ ਸਾਬਕਾ ਪੁਲਿਸ ਚੀਫ ਇੱਥੋਂ ਦੇ ਪੁਲਿਸ ਆਫੀਸਰ ਜਿਹੜੇ ਸਿਆਟਲ ਦੇ ਕਹਿ ਰਹੇ ਆ, ਉਹ ਕਹਿੰਦੇ ਕਿ ਮੇਅਰ ਨੇ ਮੈਨੂੰ ਇਹ ਕਿਹਾ ਸੀ ਕਿ ਮੈਂ ਇੱਕ ਆਫੀਸਰ ਜਿਹਦਾ ਨਾਂ ਡੈਨ ਆਰਡਰਰ ਆ, ਮੈਂ ਉਹਨੂੰ ਕੱਢ ਦੇਵਾਂ, ਉਹਨੂੰ ਨੌਕਰੀ ਤੋਂ, ਉਹਨੂੰ ਮਤਲਬ ਨੌਕਰੀ ਤੋਂ ਕੱਢ ਦੇਵਾਂ ਉਹਨੂੰ। ਪਰ ਉਹ ਕਹਿੰਦੇ ਮੈਂ ਕੱਢਿਆ ਨਹੀਂ ਉਹਨੂੰ, ਮੈਂ ਉਹਨੂੰ ਫਾਇਰ ਨਹੀਂ ਕੀਤਾ। ਉਹਦਾ ਕਸੂਰ ਕੀ ਸੀਗਾ? ਜਿਹੜਾ ਡੈਨ ਆਰਡਰ ਸੀਗਾ, ਉਹਨੇ ਇੱਕ ਔਰਤ ਬਾਰੇ, ਜਿਹੜੀ ਔਰਤ ਦੀ ਮੌਤ ਹੋ ਗਈ ਸੀ ਤਾਂ ਉਸ ਤੋਂ ਬਾਅਦ ਪੁਲਿਸ ਕਾਰ ਦੇ ਨਾਲ ਉਹਨੇ ਬਾਡੀ ਕੈਮਰਾ ਦੇ ਉੱਤੇ ਜੋਕ ਕੀਤਾ ਸੀ ਉਹਨੂੰ, ਇਹ ਉਹਦੀ ਗੱਲ ਗਲਤ ਸੀਗੀ। ਸੋ ਇਸ ਗਲਤ ਗੱਲ ਦੇ ਉੱਤੇ ਮੇਅਰ ਜਿਹੜੇ ਨੇ ਉਹ ਕਹਿ ਰਹੇ, ਬਰੂਸ ਹੈਰਲ ਕਹਿ ਰਹੇ ਕਿ ਇਹਨੂੰ ਨੌਕਰੀ ਤੋਂ ਤੂੰ ਫਾਇਰ ਕਰ ਦੇ। ਪਰ ਜਿਹੜੇ ਇਹ ਸੀਗੇ ਪੁਲਿਸ ਆਫੀਸਰ ਜਿਹੜੇ ਸੀਗੇ ਆਪਣੇ ਸਾਬਕਾ ਪੁਲਿਸ ਚੀਫ ਐਡਰੀਅਨ ਡਿਆਜ਼, ਇਹ ਕਹਿੰਦੇ ਮੈਂ ਉਹਨੂੰ ਫਾਇਰ ਨਹੀਂ ਕੀਤਾ, ਮੈਂ ਉਹਨੂੰ ਤੀਹ ਦਿਨ ਲਈ ਸਸਪੈਂਡ ਕਰ ਦਿੱਤਾ। ਹੁਣ ਇਹ ਕਿਉਂਕਿ ਇਹਨਾਂ ਨੇ ਮੇਅਰ ਦੀ ਮੰਨੀ ਨਹੀਂ, ਮੇਅਰ ਇਹਨਾਂ ਦੇ ਨਾਲ ਮਤਲਬ ਉਹਨਾਂ ਦੀ ਹੋ ਗਈ ਤੇ ਉਹਨਾਂ ਨੇ ਇਹਨਾਂ ਦੇ ਖਿਲਾਫ ਅਫਵਾਹਾਂ ਫੈਲਾ ਦਿੱਤੀ। ਅਫਵਾਹ ਕੀ ਫੈਲੀ? ਵਾਸ਼ਿੰਗਟਨ ਦੇ ਵਿੱਚ, ਲਗਭਗ ਵਾਸ਼ਿੰਗਟਨ ਕੀ ਜਿਹੜੀਆਂ ਕੇਂਦਰੀ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਸੁਰਖੀ ਬਣ ਕੇ ਛਪਦੀ ਰਹੀ ਆ ਕਿ ਜਿਹਦੇ ਵਿੱਚ ਇਹ ਮਤਲਬ ਰਿਟੈਲੀਏਟ ਕੀਤਾ ਉਹਨਾਂ ਦੇ ਮੇਅਰ ਦੇ ਆਫਿਸ ਨੇ ਤੇ ਉਹਨਾਂ ਦੇ ਉੱਤੇ ਜਿਹੜਾ ਗਲਤ ਇਲਜ਼ਾਮ ਲਾ ਦਿੱਤਾ, ਕੁਝ ਰਿਊਮਰ ਫੈਲਾ ਦਿੱਤੇ ਵੀ ਐਡਰੀਅਨ ਡਿਆਸ ਦੇ ਆ ਜਿਹੜਾ ਚੀਫ ਆਫ ਸਟਾਫ ਜੇਨੀ ਟੈਂਪਕਿਨ ਦੇ ਨਾਲ ਇਸ਼ਕੀਆ ਸੰਬੰਧ ਆ।
ਉਸ ਔਰਤ ਦੇ ਨਾਲ ਜਿਹੜੀ ਚੀਫ ਆਫ ਸਟਾਫ ਸੀ ਜੇਮੀ ਟਿਪਕਨ, ਕਿ ਇਹਨਾਂ ਦੇ ਇਹਦੇ ਨਾਲ ਜਿਹੜੇ ਗਲਤ ਸਬੰਧ ਆ ਤੇ ਉਹਨਾਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਡਿਸਪਿਊਟ ਹੋ ਗਿਆ ਸਿਟੀ ਦੇ ਵਿੱਚ। ਬਾਅਦ ਸਿਟੀ ਨੇ ਬਾਅਦ ਦੇ ਵਿੱਚ ਇਹਨਾਂ ਨੂੰ, ਡਿਆਜ਼ ਨੂੰ ਫਾਇਰ ਕਰ ਦਿੱਤਾ। ਇਹ ਕਿਹਾ ਕਿ ਇਹ ਇੱਕ ਜਿਹੜੇ ਇਹ ਡਿਸਆਨਰ ਸੀਗੇ ਤੇ ਇਹਨਾਂ ਦਾ ਅਫੇਅਰ ਜਿਹੜਾ ਉਹਦੇ ਨਾਲ ਹੈਗਾ ਆ। ਡਿਆਜ਼ ਨੇ ਕਿਹਾ ਕਿ ਇਨਵੈਸਟੀਗੇਸ਼ਨ ਅਨਫੇਅਰ ਹੋਈ ਹੈ, ਕਿ ਮੈਨੂੰ ਕੱਢਣ ਵੇਲੇ ਜਿਹੜੀ ਜਾਂਚ ਪੜਤਾਲ ਕੀਤੀ ਗਈ, ਜਿਹੜੇ ਮੇਰੇ ਹੱਕ ਦੇ ਸਬੂਤ ਸੀ ਉਹ ਤਾਂ ਇਹਨਾਂ ਨੇ ਸੁਣੇ ਹੀ ਨਹੀਂ। ਇੱਕ ਲਵ ਲੈਟਰ ਸੀਗਾ ਜਿਹੜਾ ਜਿਹਦਾ ਡਿਸਪਿਊਟ ਹੋਇਆ, ਜਿਹਦਾ ਰੌਲਾ ਪਿਆ। ਐਵੀਡੈਂਸ ਜਿਹੜਾ ਸੀਗਾ ਜਿਹੜਾ ਇਹਨਾਂ ਦੇ ਡਿਆਜ਼ ਦੇ ਖਿਲਾਫ ਵਰਤਿਆ ਗਿਆ, ਇੱਕ ਰੋਮਾਂਟਿਕ ਮੈਸੇਜ ਬਰਥਡੇ ਕਾਰਡ ਦੇ ਉੱਤੇ, ਤੇ ਜਿਹੜਾ ਡਿਆਜ਼ ਦੇ ਕਹਿਣ ਅਨੁਸਾਰ ਬਾਅਦ ਦੇ ਵਿੱਚ ਪਤਾ ਲੱਗ ਗਿਆ ਵੀ ਇਹਨਾਂ ਨੇ ਲਿਖਿਆ ਹੀ ਨਹੀਂ ਆ, ਵੀ ਜਿਹੜੇ ਵਿਟਨੈਸ ਸੀ ਉਹਨਾਂ ਨੂੰ ਜਾਣਬੁੱਝ ਕੇ ਇਗਨੋਰ ਕੀਤਾ ਗਿਆ। ਇਹ ਹੁਣ ਅਦਾਲਤ ਦੇ ਵਿੱਚ ਚਲੇ ਗਏ ਆ। ਸੋ ਫੈਡਰਲ ਸੈਟਲਮੈਂਟ ਕੀ ਹੁੰਦੀ ਆ, ਡਿਆਸ ਨੇ ਪਹਿਲਾਂ ਵੀ ਪੁੱਛਿਆ ਨਵੀਂ ਇਨਵੈਸਟੀਗੇਸ਼ਨ ਦੇ ਵਿੱਚ ਕਿ ਇਹਨੂੰ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਰੀ ਚੀਜ਼ ਨੂੰ, ਪਰ ਜਿਹੜਾ ਸਿਟੀ ਨੇ ਰਿਫਿਊਜ਼ ਕਰ ਕਰ ਦਿੱਤਾ। ਹੁਣ ਜਿਹੜਾ ਲਾਸੂਟ ਫਾਈਲ ਕੀਤਾ ਗਿਆ, ਦੇਖੋ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਫੈਸਲਾ ਹੁੰਦਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।